ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਪਾਕਿਸਤਾਨ ਤੋਂ ਪਰਦਾਣ ਪਾਕਿਸਤਾਨ ਸਿੱਖ ਗੁਰਦਾਰਾ ਪ੍ਰਬੰਧਕ ਕਮੇਟੀ ਸਰਦਾਰ ਰਮੇਸ਼ ਸਿੰਘ ਅਰੋੜਾ ਤੁਹਾਡੇ ਨਾਲ ਮੁਹਾਤਬ ਆ ਸੰਗਤ ਜੀ ਅਪਰ ਸਾਰੇ ਬੜੀ ਸ਼ਰਧਾ ਤੇ ਭਾਵਨਾ ਨਾਲ ਗੁਰਨਾਨਕ ਪਾਤਸ਼ਾਹ ਦੇ 555ਵਾਂ 355 ਜਗਨਾਨਕ ਪਾਤਸ਼ਾਹ ਦਾ ਔਤਾਰ ਤੇ ਆਲਾ ਆਣੇ ਜਾ ਰਹੇ ਹਨ ਨਵੰਬਰ ਉਸ ਦਾ ਬੜੀ ਉਤਾਰੀ ਨਾਲ ਆਪਾਂ ਇਰਤਜ਼ਾ ਕਰ ਰਹੇ ਹਾਂ ਕਿ ਸਾਰੀਆਂ ਸੰਗਤਾਂ ਦੁਨੀਆ ਭਰ ਦੀਆਂ ਪਾਕਿਸਤਾਨ ਦੀ ਇਸ ਪਵਿੱਤਰ ਧਰਤੀ ਸ੍ਰੀ ਨਨਕਾਣਾ ਸਾਹਿਬ ਵਿਖੇ ਇਕੱਤਰ ਹੋਣ ਆਪਾਂ ਬੜੀ ਸ਼ਰਧਾ ਅਤੇ ਭਾਵਨਾ ਨਾਲ ਗੁਰੂ ਪਾਤਸ਼ਾਹ ਦਾ ਅਸੀਂ ਜਿਹੜਾ ਪ੍ਰਕਾਸ਼ ਧਿਆੜਾ ਬਣਾਈਏ ਸੁਸੰਗਤ ਜੀ ਹਰ ਸਾਲ ਦੀ ਤਰ੍ਹਾਂ ਇਸ ਤਰ੍ਹਾਂ ਬੜੇ ਆਲੀਸ਼ਾਨ ਇੰਤਜ਼ਾਮਾਤ ਕੀਤੇ ਜਾ ਰਹੇ ਹਨ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇਵੈਕੋਟ੍ਰਸਟ ਪ੍ਰਾਪਰਟੀ ਬੋਰਡ ਗਵਰਣ ਪੰਜਾਬ ਗਵਰਣ ਪਾਕਿਸਤਾਨ ਪਾਕਿਸਤਾਨ ਦਾ ਮੁਸਲਮਾਨ ਭਾਈਚਾਰਾ ਔਰ ਪਾਕਿਸਤਾਨੀ ਸਿੱਖ ਸੰਗਤਾਂ ਸਾਲਗੀਆਂ ਬੜੀਆਂ ਉਤਸ਼ਾਹ ਨਾਲ ਆਪਣੀਆਂ ਆਲੇ-ਆਲੇ ਸੰਗਤਾਂ ਨੂੰ ਜੀ ਆਣ ਨੂੰ ਕਹਿਣ ਗੀਆਂ ਔਰ ਅਸੀਂ ਚਾਹਦੇ ਹਾਂ ਕਿ ਜਿਸ ਤਰ੍ਹਾਂ ਇਸ ਤਫਾ ਜਿਹੜੀ ਸੰਗਤਾਂ ਭਾਰਤ ਤੋਂ ਤੇ ਦੁਨੀਆ ਦੇ ਵੱਖ-ਵੱਖ ਕੋਨਿਆਂ ਤੋਂ ਆ ਰਹੀਆਂ ਵੱਧ ਚੜ ਕੇ ਪਾਕਿਸਤਾਨ ਦੀ ਇਸ ਪਵਿੱਤਰ ਧਰਤੀ ਤੇ ਆਣ ਔਰ ਖਾਸ ਕਰ ਹਰ ਦਫਾ ਦੀ ਤਰ੍ਹਾਂ ਇਸ ਵੇਲੇ ਮੈਂ ਤੁਹਾਡੇ ਚਰਨਾਚਿਕ ਬੇਨਤੀ ਕਰਾਂਗਾ ਅਪਾ ਤੁਹਾਡੇ ਵਾਸਤੇ ਟ੍ਰਾਂਸਪੋਰਟ ਦਾ ਲੰਗਰ ਦਾ ਤੁਹਾਡੀ ਕਮੋਡੀਸ਼ਨ ਦਾ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਡੀਆਂ ਜਿਹੜੀਆਂ ਉਮੀਦਾਂ ਤੇ ਪੂਰਾ ਉਤਰੀਏ ਔਰ ਵਕਤ-ਵਕਤ ਤੁਹਾਡੇ ਵਾਸਤੇ ਬਿਹਤਰ ਇੰਤਜ਼ਾਮ ਕਰੀਏ ਲੇਕਿਨ ਮੈਂ ਇੱਕ ਬੇਨਤੀ ਵੀ ਕਰਾਂਗਾ ਕਿ ਜਿਹੜੀਆਂ ਪਾਕਿਸਤਾਨ ਸੰਤਾਂ ਆਂਦੀਆਂ ਭਾਰਤ ਤੋਂ ਅਕਸਰ ਜੋ ਪਾਕਿਸਤਾਨ ਆਂਦੀਆਂ ਨੇ ਸੰਤਾਂ ਭਾਰਤੀਆਂ ਤੋਂ ਉਹਨਾਂ ਦਾ ਜਿਹੜਾ ਐਕਸਚੇਂਜ ਰੇਟ ਉਸ ਤੱਕ ਪ੍ਰੋਬਲਮ ਹੁੰਦਾ ਬਹੁਤ ਸੰਗਤ ਸੰਤਾ ਕੰਪਲੀਟ ਕਰਦੀਆਂ ਕਿ ਰੇਟ ਘੱਟ ਮਿਲਦੇ ਆ ਕਿ ਕਿ ਪਾਕਿਸਤਾਨ ਤੇ ਇੰਡੀਆ ਦੇ ਵਿੱਚ ਕੋਈ ଫਾਰਮਲ ਰਿਲੇਸ਼ਨਸ਼ਿਪ ਨਹੀਂ ਹੈ ਔਰ ਇੰਡੀਆ ਦਾ ਜੋ ਪੈਸਾ ਆਂਦਾ ਹੈ ਬਹੁਤ ਜ਼ਿਆਦਾ ਪੈਸਾ ਪਾਕਿਸਤਾਨ ਜਾਂਦਾ ਹੈ ਤੇ ਉਹਦਾ ਫਿਰ ਜਿਹੜੇ ਸਾਡੇ ਪ੍ਰਾਈਵੇਟ ਬੰਦੇ এক্সচেਂਜ ਆਲੀ ਨੂੰ ਰੇਟ ਕੱਟ ਦਿੰਦੇ ਨੇ ਸੋ ਮੈਂ ਤੁਹਾਨੂੰ ਬੇਨਤੀ ਕਰਾਂਗਾ ਹੁਣ ਤੁਸੀਂ ਪਾਕਿਸਤਾਨ ਦੀ ਧਰਤੀ ਤੇ ਆ ਰਹੇ ਹੋ ਤੇ ਜਿਹੜੀ ਇੰਟਰਨੈਸ਼ਨਲ ਕਰੰਸੀ ਹਰ ਜਗ੍ਹਾ ਤੇ ਵੈਲਿਡ ਹੈ ਔਰ ਐਕਸੈਪਟ ਹੈ ਤੁਸੀਂ ਡਾਲਰ ਲੈ ਕੇ ਆਓ ਤਾਂ ਕਿ ਤੁਹਾਨੂੰ ਨੁਕਸਾਨ ਨਾ ਹੋਵੇ ਜਿਹੜਾ ਡਾਲਰ ਦਾ ਰੇਟ ਦੁਨੀਆ ਭਰਸ ਇੱਕ ਰੇਟ ਹੋਏਗਾ ਤੁਹਾ ਨੂੰ ਤਾਂ ਕਿ ਜੇ ਤੁਸੀਂ ਆਓ ਤੁਸੀਂ ਸ਼ਾਪਿੰਗ ਕਰਾ ਜਾਂਦੇ ਹੋ ਤੁਸੀਂ ਬਸ ਦਾ ਕਰਾਇਆ ਦਿੰਦੇ ਹੋ ਤੁਸੀਂ ਮੱਥਰ ਟੇਕਦੇ ਹੋ ਜਾਂ ਕਿਸੇ ਨਾਲ ਕੋਈ ਹੋਰ ਤੁਸੀਂ ਕਰਦੇ ਹੋ ਤੇ ਤੁਹਾਨੂੰ ਪਰੇਸ਼ਾਨੀ ਦਾ ਹੋਵੇ ਸੋ ਇੱਕ ਤਾਂ ਮੈਂ ਤੁਹਾਡੇ ਇੰਡੀਆ ਦੀ ਆਣੀ ਦੇ ਸਕਦਾ ਹਾਂ ਬੇਇੱਜ਼ਤੀ ਕਰਾਂਗਾ ਕਿ ਇਸ ਤੋਂ ਬਾਅਦ ਜੇ ਪਾਕਿਸਤਾਨ ਆਓ ਧਿਆਨ ਲੱਗੇ ਆਪਣਾ ਇੰਟਰਨੈਸ਼ਨਲ ਕਰੰਸੀ ਡਾਲਰ ਜਾਂ ਪਾਉਂਡ ਜਿਹੜਾ ਵੀ ਹੋਵੇ ਲੈ ਕੇ ਆਓ ਪ੍ਰੈਫਰਬਲੀ ਡਾਲਰ ਤਾਂ ਕਿ ਤੁਹਾਨੂੰ ਦਿੱਕਤ ਨਾ ਹੋਵੇ ਦੂਸਰਾ ਜਿਹੜੀਆਂ ਸੜੀਆਂ ਦੁਨੀਆ ਭਰ ਤੇ ਵਕਫ ਵਕਫ ਕਨੈਕਟਾਂ ਨੇ ਅਮਰੀਕਾ ਕੈਨੇਡਾ ਭਿਊ ਕੇ ਯੂਰਪ افریقا ਫਾਰੀਸਟ ਸਾਡੇ ਕੋ ਕੁਛ ਕੰਪਲੇਂਟਸ ਆਈਆਂ ਨੇ ਕਿ ਜਿਹੜਾ ਪ੍ਰਧਾਨ ਪਾਕਿਸਤਾਨ ਤੁਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਲੋ ਲੈਟਰ ਜਾਂਦਾ ਹੈ ਇੰਵੀਟੇਸ਼ਨ ਲੈਟਰ ਵੀਜ਼ਾ ਆਸਤੇ ਕਿਉਂਕਿ ਉਸ ਲੈਟਰ ਦੇ ਉੱਪਰ ਵੀ ਆਪਾਂ ਲਿਖਿਆ ਹੈ ਕਿ ਇਟਸ ਫ੍ਰੀ ਆਫ ਕਾਸਟ ਔਰ ਇਸਤੇ ਕਿਸੇ ਨੂੰ ਤੁਸੀਂ ਕੋਈ ਪੈਸਾ ਨਾ ਦਿਓ ਕੁਛ ਕੰਪਲੇਂਟਸ ਪਹੁੰਚ ਕੇ ਆਈਆਂ ਨੇ ਕਿ ਸੰਤਾ ਕੋ ਲੋਕ ਕੁਛ ਲੋਕ ਜਿਹੜੇ ਨੇ ਉਹ ਪੈਸੇ ਦਾ ਤਸਕਰਾ ਕਰ ਰਹੇ ਇਤਕਾਜ਼ਾ ਕਰ ਰਹੇ ਸੋ ਮੈਂ ਤੁਹਾਨੂੰ ਬੇਨਤੀ ਕਰਾਂਗਾ ਸנגਤ ਜੀ ਕਿਸੇ ਨੂੰ ਪੈਸਾ ਨਾ ਦਿਓ ਕਿਉਂਕਿ ਤੁਸੀਂ ਬੜੀ ਸ਼ਰਧਾ ਭਾਵਨਾ ਨਾਲ ਗੁਰਦੁਆਰਾ ਦੀ ਯਾਤਰਾ ਲਈ ਆ ਰਹੇ ਹੋ ਸੋ ਪਾਕਿਸਤਾਨ ਸਿੰਘ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਈ ਪੈਸਾ ਚਾਰ ਨਹੀਂ ਕਰਦੀ ਕੋਈ ਫੀਸ ਚਾ ਨਹੀਂ ਕਰਦੀ ਇਸ ਫਰੀ ਕਾਸਟ ਔਰ ਅਗਰ ਫਿਰ ਵੀ ਕੋਈ ਤੁਹਾਨੂੰ ਤੰਗ ਕਰ ਰਿਹਾ ਹੈ ਤੇ ਪ੍ਰਧਾਨ ਪਾਕਿਸਤਾਨ ਸਿੰਘ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਐਡੀਸ਼ਨਲ ਸੈਕਟਰੀ ਸ਼ਰਾਇਨ ਜਨਾਬ ਸੈਫੁਲਲਾ ਖੋਖਰ ਸਾਹਿਬ ਮੈਂ ਦੋਵਾਂ ਦੇ ਈਮੇਲ ਦੱਸ ਦਿੰਦਾ दास का जोड़ा ईमेल एड्रेस है प्रधान एट द रेट ऑफ पी एस सी पी सी डॉट पी के पी ए आर डी एच ए एन एट द रेट पी फॉर पाकिस्तान एस फॉर सिख जी फॉर गुरुद्वारा पी फॉर प्रबंधक सी फॉर कमेटी डॉट पी फॉर पाकिस्तान के फॉर किंग ਅਰ ਇਸੇ ਤਿੱਕੇ ਨਾਲ ਜਿਹੜੇ ਸਾਰੇ ਐਡੀਸ਼ਨਲ ਸਖਤੀ ਸਾਹਿਬ ਨੇ ਰੈਕਟਰਸ ਪ੍ਰਾਪਰਟੀ ਬੋਰਡ ਦੇ ਜਿਹੜੇ ਕਿ ਸਾਰੇ ਸ਼ਰਾਇੰਸ ਦੇ ਮਾਮਲੇ ਦੇਖਦੇ ਨੇ ਉਹਨਾਂ ਨੂੰ ਤੁਸੀਂ ਅਸ਼ਖਲਾ ਖੋਕਰ ਸਾਹਿਬ ਨੂੰ ਵੀ ਈਮੇਲ ਪਾ ਸਕਦੇ ਹੋ ਉਹਦਾ ਹੈ etpbshrains@yahoo.com ਤਾਂ ਕਿ ਆਪਾਂ ਜਿਹੜੇ ਐਸੇ ਨੇ ਜਿਹੜੇ ਕਿ ਸੰਕਟਾਂ ਦੇ ਵਿੱਚ ਆ ਮਨ ਕੜਜ ਕਹਾਣੀਆਂ ਕਰ ਦਿੰਦੀ ਹੈ ਸਕਤਾ ਨੂੰ ਗੁਰਦੁਆਰਾ ਦੇ ਨਾਲ ਦੂਰ ਕਰ ਦਿੰਦੀ ਹੈ ਸਕਤਾ ਨੂੰ ਫੀਸਾਂ ਐਸਾ ਨਾਲ ਇੱਕ ਚਾਰਜ ਕਰਦੇ ਅਸੀਂ ਉਨ੍ਹਾਂ ਦੇ ਖਿਲਾਫ ਵੀ ਐਕਸ਼ਨ ਲੈ ਸਕੀਏ ਸੋ ਕਰੀ ਫਿਰ ਸੰਗਤ ਜੀ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਵੱਚ ਕੇ ਗੁਰਦੁਆਰਾ ਦੇ ਦਰਸ਼ਨ ਕਰੋ ਬੜੇ ਪਿਆਰ ਤੇ ਸਤਿ ਸ਼ਾਨ ਨਾਲ ਤੁਹਾਡਾ ਸਾਰਿਆਂ ਦੇ ਇੱਥੇ ਪਾਕਿਸਤਾਨ ਦੀ ਧਰਤੀ ਤੇ ਜੀ ਆਇਆਂ ਆਦਦੇ ਹਾਂ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਮੀਆਂ ਸ਼ੇਬਾਸ਼ੀ ਸਾਹਿਬ ਦੀ ਤਰਫੋਂ ਵੀ ਔਰ ਸਾਡੇ ਮੁੱਖ ਮੰਤਰੀ ਪੰਜਾਬ ਦੀ ਮਾਹਤਮਾ ਬਨੀਮ ਰਵਾਸ਼ੀ ਸਰਵਾਂ ਵੀ ਤੁਹਾਨੂੰ ਪਾਕਿਸਤਾਨ ਦੀ ਪਵਿੱਤਰ ਧਰਤੀ ਦੇ ਜੀ ਆਇਆਂ ਕਹਿੰਦੇ ਨੇ ਕਿ ਆਓ ਇਹ ਪਾਕਿਸਤਾਨ ਦੀ ਧਰਤੀ ਤੁਹਾਡੀ ਧਰਤੀ ਹੈ ਪਾਕਿਸਤਾਨ ਚ ਸਿੱਖ ਵਿਰਸਾ ਬੜਾ ਮਹਫੂਜ਼ ਹੈ ਪਾਕਿਸਤਾਨ ਦੇ ਵਿੱਚ ਸਿੱਖ ਭਾਈਚਾਰੇ ਨਾਲ ਮੁਸਲਮਾਨ ਭਾਈਚਾਰਾ ਬੜਾ ਪਿਆਰ ਕਰਦਾ ਹੈ ਔਰ ਅਸੀਂ ਕੋ ਪੈਗਾਮ ਦੇਨੇ ਆ ਕਿ ਪਾਕਿਸਤਾਨ ਦੀ ਧਰਤੀ ਬਾਬੇ ਨਾਨਕ ਦੀ ਧਰਤੀ ਹੈ ਅਮਨ ਦੀ ਧਰਤੀ ਹੈ ਇਹ ਮੁਹੱਬਤ ਦੀ ਧਰਤੀ ਹੈ ਅਸੀਂ ਪਿਆਰ ਦੀ ਗੱਲ ਕਰਦੇ ਆ ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ ਜੀ ਦੀ ਖਫਤ ਹੈ